ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਅੱਜ ਰਾਸ਼ਟਰਪਤੀ ਭਵਨ ਵਿੱਚ ਵਿਗਿਆਨੀਆਂ ਨੂੰ ਸਾਲ ਵੀਹ ਸੌ ਚੌਵੀ ਲਈ ਕੌਮੀ ਵਿਗਿਆਨ ਪੁਰਸਕਾਰਾਂ ਨਾਲ ਸਨਮਾਨਿਤ ਕੀਤਾ। ਪ੍ਰੋਫੈਸਰ ਗੋਵਿੰਦਰਾਜਨ ਪਦਮਨਾਭਨ ਨੂੰ ਸਾਲ ਵੀਹ ਸੌ ਚੌਵੀ ਲਈ ਵਿਗਿਆਨ ਰਤਨ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਖੇਤੀਬਾੜੀ ਵਿਗਿਆਨ ਦੇ ਖੇਤਰ ਵਿੱਚ ਵਿਗਿਆਨ ਸ਼੍ਰੀ ਸਨਮਾਨ ਡਾਕਟਰ ਆਨੰਦ ਰਾਮਕ੍ਰਿਸ਼ਨਨ ਨੂੰ ਦਿੱਤਾ ਗਿਆ। ਪਰਮਾਣੂ ਊਰਜਾ ਦੇ ਖੇਤਰ ਵਿੱਚ ਇਹ ਸਨਮਾਨ ਭਾਬਾ ਪਰਮਾਣੂ ਖੋਜ ਕੇਂਦਰ ਮੁੰਬਈ ਦੇ ਡਾਕਟਰ ਅਵੇਸ਼ ਕੁਮਾਰ ਤਿਆਗੀ ਨੂੰ ਦਿੱਤਾ ਗਿਆ। ਜੀਵ ਵਿਗਿਆਨ ਦੇ ਖੇਤਰ ਵਿੱਚ ਵਿਗਿਆਨ ਸ਼੍ਰੀ ਸਨਮਾਨ ਭਾਰਤੀ ਵਿਗਿਆਨ ਸਿੱਖਿਆ ਖੋਜ ਸੰਸਥਾ ਪੁਣੇ ਦੇ ਪ੍ਰੋਫੈਸਰ ਜਯੰਤ ਪਾਲਚੰਦਰ ਉਦਗਾਂਵਕਰ ਨੂੰ ਦਿੱਤਾ ਗਿਆ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਪੁਲਾੜ ਵਿਗਿਆਨ ਤੇ ਤਕਨਾਲੋਜੀ ਦੇ ਖੇਤਰ ਵਿੱਚ ਚੰਦਰਯਾਨ ਤਿੰਨ ਟੀਮ ਨੂੰ ਵਿਗਿਆਨ ਟੀਮ ਪੁਰਸਕਾਰ ਦਿੱਤਾ। ਚੰਦਰਯਾਨ ਤਿੰਨ ਮਿਸ਼ਨ ਦਾ ਸਫਲਤਾਪੂਰਵਕ ਪੂਰਾ ਹੋਣਾ ਦੇਸ਼ ਦੀ ਸਭ ਤੋਂ ਵੱਡੀ ਵਿਗਿਆਨਕ ਪ੍ਰਾਪਤੀਆਂ ਵਿੱਚੋਂ ਇੱਕ ਹੈ ਤੇ ਇਹ ਭਾਰਤੀ ਪੁਲਾੜ ਖੋਜ ਸੰਸਥਾ ਇਸਰੋ ਦੇ ਵਿਗਿਆਨੀਆਂ ਦੀ ਟੀਮ ਵੱਲੋਂ ਤਕਨਾਲੋਜੀ ਦੇ ਵੱਖ-ਵੱਖ ਖੇਤਰਾਂ ਵਿੱਚ ਯੋਗਦਾਨ ਨੂੰ ਦਰਸਾਉਂਦਾ ਹੈ।